ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਹੈਗਾ ਜੀ ਸੋਮਵਾਰ, ਸਵੇਰ ਦਾ ਟਾਈਮ ਹੈ, ਲੰਚ ਬਣ ਰਿਹਾ ਤੇ ਅੱਜ ਲੰਚ ਦੇ ਵਿੱਚ ਬਣ ਰਹੇ ਆ ਜੀ ਚਿੜਵੇ। ਇਹ ਅੱਜ ਫੁਲਕਾ ਵਗੈਰਾ ਨਹੀਂ ਬਣਾ ਰਹੇ, ਬਸ ਕੁਛ ਹਲਕਾ ਫੁਲਕਾ ਬਣਾ ਰਹੇ ਸੀ ਕਿਉਂਕਿ ਹਰੀ ਸਬਜ਼ੀਆਂ ਖਾ ਖਾ ਕੇ ਬਹੁਤ ਜੀ ਅੱਕ ਗਿਆ ਤੇ ਇਸ ਕਰਕੇ ਅੱਜ ਰੋਟੀ ਸਬਜ਼ੀ ਨਹੀਂ ਬਣਾਉਣੀ, ਅਸੀਂ ਕੁਛ ਹਲਕਾ ਜਿਹਾ ਬਣਾ ਲੈਂਦੇ ਹਾਂ ਤੇ ਇਸ ਕਰਕੇ ਬਣਾ ਰਹੇ ਸੀਗੇ ਮੈਂ ਚਿੜਵੇ। ਤੇ ਟਾਈਮ ਇੱਥੇ ਹੋ ਗਿਆ ਸੀ ਸਵੇਰ ਦੇ 8 ਵਜੇ ਦਾ ਟਾਈਮ ਹੋ ਗਿਆ ਆ ਤੇ ਮੈਂ ਕਿਹਾ ਚਲੋ ਬਣਾ ਕੇ ਰੱਖ ਦਿੰਦੀ ਹਾਂ, ਫਿਰ ਠੰਡੇ ਹੋ ਜਾਣਗੇ, ਫਿਰ ਦਹੀਂ ਨਾਲ ਵੀ ਖਾ ਲੈਂਦੇ ਆ, ਹੈ ਨਾ। ਗਰਮ ਤਾਂ ਫਿਰ ਦਹੀਂ ਨਾਲ ਵੀ ਨਹੀਂ ਸਵਾਦ ਲੱਗਦੇਗੇ ਤੇ ਖਾਣਗੇ ਤੇ ਲੇਟ ਹੀ। ਤੇ ਥੋੜ੍ਹਾ ਜਿਹਾ ਮੈਂ ਮਸਾਲਾ ਐਡ ਕਰਤਾ ਤੇ ਵਧੀਆ ਜਿਹੜਾ ਆ ਇਹ ਹਲਕਾ ਫੁਲਕਾ ਖਾਣਾ ਵੀ ਜਿਹੜਾ ਹਫਤੇ ਦੇ ਵਿੱਚ ਇੱਕ ਦਿਨ ਖਾ ਹੀ ਲੈਣਾ ਚਾਹੀਦਾ, ਕਿਉਂਕਿ ਬਹੁਤ ਟਾਈਮ ਹੋ ਗਿਆ ਅਸੀਂ ਹਰੀ ਸਬਜ਼ੀਆਂ ਬਹੁਤ ਖਾਧੀਆਂ। ਹੁਣ ਘਰ ਦੀ ਸਬਜ਼ੀ ਆ ਤੇ ਕਈ ਤਾਂ ਤਰਸ ਗਏ ਹੈ ਨਾ ਸਬਜ਼ੀ ਖਾਣ ਨੂੰ, ਹੈ ਨਾ, ਕਿਉਂਕਿ ਮਾਰਕੀਟ 'ਚ ਲਿਆਉਣੀ ਬੜੀ ਮਹਿੰਗੀ ਪੈ ਜਾਂਦੀ ਆ ਤੇ ਆਪਾਂ ਤਾਂ ਖਾ ਖਾ ਕੇ ਅੱਕ ਗਏ। ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਕੀ ਬਣਾਵਾਂ, ਇਸ ਸੋਚ ਰਹੀ ਸੀਗੀ। ਪਹਿਲਾਂ ਮੈਂ ਸੋਚਿਆ ਚੌਲ ਬਣਾਏ, ਪਰ ਚੌਲ ਹੈ ਨਹੀਂ ਸੀ, ਖਤਮ ਹੋ ਗਏ ਸੀਗੇ, ਇਸ ਕਰਕੇ ਚਿੜਵੇ ਬਣਾ ਲਏ। ਤੇ ਇਹ ਫਿਰ ਭਿੰਡੀਆਂ ਜਿਹੜੀਆਂ ਆ ਇਹ ਰਾਜਵਿੰਦਰ ਤੋੜ ਲਿਆਏ ਸੀ, ਮੈਂ ਕਿਹਾ ਚੱਲ ਧੋ ਕੇ ਰੱਖ ਦਿੰਦੀ ਹਾਂ ਜੇ ਸ਼ਾਮ ਨੂੰ ਬਣਾਉਣੀਆਂ ਹੋਈਆਂ ਤਾਂ। ਤੇ ਫਿਰ ਉਸ ਤੋਂ ਬਾਅਦ ਕੱਪੜੇ ਵੀ ਆਪਾਂ ਧੋ ਕੇ ਸੁੱਕਣੇ ਪਾਤੇ ਸੀਗੇ ਤੇ ਡੈਡੀ ਜੀ ਦੀ ਪੱਗ ਧੋਤੀ ਸੀਗੀ ਤੇ ਥੋੜ੍ਹੀ ਜਿਹੀ ਇੱਧਰੋਂ ਹਵਾ ਨਾਲ ਇਕੱਠੀ ਹੋ ਗਈ। ਤੇ ਇਹ ਦੇਖੋ ਜੀ ਮੇਮਣਾ ਜਿਹੜਾ ਆ ਹਰਿਆਲੀ ਦੇਖ ਕੇ ਆਪਣੇ ਘਰੇ ਆ ਗਿਆ ਤੇ ਇਹ ਬੂਟਿਆਂ ਦੀਆਂ ਪੱਤੀਆਂ ਖਾ ਰਿਹਾ ਸੀਗਾ। ਤੇ ਰਾਜਵਿੰਦਰ ਇੱਧਰ ਲੱਗ ਗਏ ਸੀਗੇ ਇਹਦੀ ਕਲਿੱਪਸ ਬਣਾਉਣ ਵਾਸਤੇ। ਇਹ ਕਈ ਵਾਰੀ ਆ ਜਾਂਦੇ ਸਾਡੇ ਘਰੇ, ਗਾਰਡਨ ਦੇ ਵਿੱਚ ਵੜ ਜਾਂਦੇ ਆ, ਕਈ ਵਾਰੀ ਪੱਤੇ ਪੁੱਤੇ ਘਾਹ ਖਾ ਜਾਂਦੇ ਆ, ਇਹ ਖੇਤ ਸਮਝ ਕੇ ਆ ਜਾਂਦੇ ਵੀ ਵਾਹਵਾ ਹਰਿਆਲੀ ਹੈ ਨਾ ਇੱਥੇ। ਤੇ ਇਹਦਾ ਹੁਣ ਜੀਅ ਨਹੀਂ ਕਰ ਰਿਹਾ ਸੀਗਾ ਜਾਣ ਨੂੰ ਤੇ ਮੈਂ ਇਹਨੂੰ ਭਜਾ ਰਹੀ ਸੀਗੀ। ਤੇ ਰਾਜਵਿੰਦਰ ਕਹਿੰਦੇ ਸੀ, ਰਾਜਵਿੰਦਰ ਨੇ ਇਹਨੂੰ ਫੜ ਲਿਆ, ਫਿਰ ਚੀਕਾਂ ਮਾਰਨ ਲੱਗ ਗਿਆ। ਫਿਰ ਰਾਜਵਿੰਦਰ ਕਹਿੰਦੇ ਵੀ ਹੁਣ ਆਊਂਗਾ ਘਰੇ ਸਾਡੇ, ਤੇ ਫਿਰ ਇਹਨੂੰ ਛੱਡਤਾ। ਹੁਣ ਇਹਨੂੰ ਬਾਹਰ ਭੇਜ ਰਹੇ ਸੀਗੇ। ਇਹ ਆ ਜਾਂਦੇ ਹੁੰਦੇ ਕਈ ਵਾਰੀ ਇਸ ਤਰ੍ਹਾਂ ਗੇਟ ਖੁੱਲ੍ਹਾ ਹੋਵੇ ਤਾਂ।
ਲਓ ਜੀ, ਹੁਣ ਹੋ ਗਿਆ ਦੁਪਹਿਰ ਦਾ ਟਾਈਮ ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਚਾਹ। ਤੇ ਇੱਧਰ ਅੱਜ ਗਾਰਡਨ ਦੇ ਵਿੱਚੋਂ ਦੇਖੋ ਤਿੰਨ ਲੌਕੀਆਂ ਤੋੜ ਕੇ ਲਿਆਂਦੀਆਂ। ਰੋਜ਼ ਹੀ ਰੌਲਾ ਪਾਉਂਦੇ ਰਹਿੰਦੇ ਸੀ, ਹਾਏ ਵੇਰ ਨੂੰ ਲੌਕੀਆਂ ਨਹੀਂ ਲੱਗਦੀਆਂ, ਹਾਏ ਵੇਰ ਨੂੰ। ਤੇ ਅੱਜ ਫਰੋਲੀ, ਕਿਉਂਕਿ ਸੰਘਣੀ ਬਹੁਤ ਜ਼ਿਆਦਾ ਹੋ ਗਈ, ਤੇ ਅੱਜ ਫਰੋਲੀ ਤੇ ਆਹ ਵਾਲੀਆਂ ਤਿੰਨ ਤੋੜੀਆਂ ਆ, ਕਿੱਡੀਆਂ ਵੱਡੀਆਂ ਹੋ ਗਈਆਂ। ਇਹ ਤੋੜੀਆਂ ਤਿੰਨ ਤੋਰੀਆਂ। ਅੱਜ ਸਬਜ਼ੀ ਬਣੂਗੀ, ਦੇਖਦੇ ਹਾਂ ਕਾਹਦੀ ਬਣਾਉਂਦੇ ਆ, ਬਾਅਦ ਵਿੱਚ ਦੇਖਿਓ।
ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ, ਰਾਜਵਿੰਦਰ ਜਾ ਰਹੇ ਸੀ ਮੰਡੀ ਤੇ ਇਹਨਾਂ ਨੇ ਕੁਛ ਕਲਿੱਪਸ ਬਣਾਈਆਂ ਸੀਗੀਆਂ ਵੀ ਜਿਹੜਾ ਮੀਂਹ ਹਨੇਰੀ ਆਈ ਸੀਗੀ ਉਸ ਦੇ ਨਾਲ ਕਿੰਨੇ ਦਰਖਤ ਜਿਹੜੇ ਡਿੱਗੇ ਸੀਗੇ ਰਾਹ ਦੇ ਵਿੱਚ, ਕਿੱਕਰ ਵਗੈਰਾ। ਦੇਖੋ ਜੀ, ਖੇਤ ਦੇ ਵਿੱਚ ਕਿੱਕਰ ਡਿੱਗ ਗਈ। ਤੇ ਬਾਅਦ ਚ ਲਿਆਏ ਸੀ ਇਹ ਸਮੋਸੇ, ਸਮੋਸੇ ਤੇ ਕਚੋਰੀ ਲਿਆਏ ਸੀਗੇ ਤੇ ਮੈਂ ਕਰ ਰਹੀ ਸੀ ਸਰਵ। ਸਾਰਿਆਂ ਨੂੰ ਦੇਤੀ ਸੀ, ਪਰ ਮੇਰਾ ਮਨ ਨਹੀਂ ਸੀਗਾ ਖਾਣ ਦਾ। ਮੈਂ ਬਸ ਅੱਧੀ ਕੁ ਕਚੋਰੀ ਖਾਧੀ। ਮੈਂ ਕਿਹਾ ਅੱਜ ਮੇਰਾ ਥੋੜ੍ਹਾ ਜਿਹਾ ਸਿਰ ਦਰਦ ਹੋ ਰਿਹਾ ਸੀਗਾ, ਇਸ ਕਰਕੇ ਮੈਂ ਜ਼ਿਆਦਾ ਨਹੀਂ ਖਾਧੀ ਗੀ। ਤੇ ਮਨਵੀਰ ਇੱਥੇ ਆ ਗਿਆ ਸੀਗਾ ਕੌਫੀ ਬਣਾਉਣ ਵਾਸਤੇ। ਮਨਵੀਰ ਵੀ ਘੱਟ ਹੀ ਖਾਂਦਾ ਹੁੰਦਾ ਥੋੜ੍ਹੇ ਜਿਹੀਆਂ। ਇਹ ਮਟਰ ਲਿਆਂਦੇ ਸੀ, ਮਟਰ ਖਾ ਰਿਹਾ ਸੀ ਕੌਫੀ ਦੇ ਨਾਲ ਤੇ ਕੌਫੀ ਬਣਾ ਰਿਹਾ ਸੀਗਾ।
ਤੇ ਉਸ ਤੋਂ ਬਾਅਦ ਜੀ ਮੈਂ ਬਣਾਈ ਇਹ ਲੌਕੀ ਦੀ ਸਬਜ਼ੀ। ਆਪਾਂ ਤੋਰੀ ਦੀ ਸਬਜ਼ੀ ਨਹੀਂ ਬਣਾਈ, ਇੱਕ ਲੌਕੀ ਦੀ ਬਣਾ ਲਈ, ਦੋ ਲੌਕੀਆਂ ਬਚੀਆਂ, ਜਿਨ੍ਹਾਂ ਵਿੱਚੋਂ ਇੱਕ ਦੇ ਦੇਣੀ ਆ ਸਵੇਰੇ, ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਆਉਂਦੇ ਹੁੰਦੇ ਗਜਾ ਲੈਣ ਵਾਸਤੇ। ਤੇ ਇਹ ਹੁਣ ਮੈਂ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਕੱਪੜੇ ਪ੍ਰੈਸ ਕਰਨ ਵਾਸਤੇ। ਤੇ ਕਾਫੀ ਜਿਹੜੇ ਆ ਕੁੜਤੇ ਪਜਾਮੇ ਸੀਗੇ, ਇੱਕ ਮੇਰਾ ਆਹ ਸੂਟ ਸੀਗਾ। ਕੁੜਤੇ ਪਜਾਮੇ 'ਤੇ ਕਾਫੀ ਟਾਈਮ ਲੱਗਣਾ, ਸੂਟ 'ਤੇ ਜ਼ਿਆਦਾ ਟਾਈਮ ਲੱਗਦਾ। ਤੇ ਇੱਥੇ ਮੈਂ ਕੂਲਰ ਚਲਾ ਲਿਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਤੇ ਉਸ ਤੋਂ ਬਾਅਦ ਪੜ੍ਹਾਉਣੀ ਸੀ ਟਿਊਸ਼ਨ।
ਐਵੇਂ ਬੈਕ ਸਾਈਡ ਤੇ ਰੱਖੀਦਾ ਹੁੰਦਾ। ਹਾਂ, ਐਕਸਰਸਾਈਜ਼ ਕਰਦਾ ਪੜ੍ਹਨ ਤੋਂ ਬਾਅਦ, ਹੈ ਨਾ? ਐਕਸਰਸਾਈਜ਼ ਵੀ ਜ਼ਰੂਰੀ ਹੈ ਨਾ। ਹੋਰ ਇੱਕ ਵਾਰ ਡਿੱਗ ਚੱਲਿਆ ਸੀ। ਚੱਲ ਥੋੜਾ ਰਿਲੈਕਸ ਹੋ ਜਾ, ਮੈਂ ਕਿਹਾ ਹੁਣ ਪੜ੍ਹ ਕੇ। ਚਲੋ ਵਧੀਆ, ਬਸ ਬਹੁਤ ਇੰਨਾ, ਡਿੱਗ ਨਾ ਜਾਈਂ।
ਸ਼ਾਮ ਨੂੰ ਜੀ ਆਈ ਸੀ ਮੇਰੇ ਜੇਠ ਜੀ ਦੀ ਬੇਟੀ, ਪਹਿਲਾ ਸੌਣ ਸੀਗਾ ਉਹਦਾ, ਤੇ ਉਹਦੇ ਵਾਸਤੇ ਮੈਂ ਅੰਮ੍ਰਿਤਸਰ ਲੈ ਕੇ ਜਾ ਰਹੀ ਸੀਗੀ। ਤੇ ਇਹ ਹੋ ਗਿਆ ਜੀ ਮੰਗਲਵਾਰ ਸਵੇਰ ਦਾ ਟਾਈਮ। ਤੇ ਇੱਥੇ ਮੇਰੀ ਤਬੀਅਤ ਕੁਛ ਠੀਕ ਹੋ ਗਈ, ਮਤਲਬ ਫਰਕ ਆ ਹੁਣ ਮੇਰੀ ਤਬੀਅਤ ਨੂੰ। ਤੇ ਰਾਜਵਿੰਦਰ ਲੱਗੇ ਹੋਏ ਸੀ, ਆ ਗਮਲਾ ਖਾਲੀ ਪਿਆ ਤੇ ਇਹਦੀ ਗਡਾਈ ਕਰਨ ਲੱਗੇ ਹੋਏ ਸੀਗੇ। ਤੇ ਉਦੋਂ ਕਹਿੰਦੇ ਖਾਲੀ ਗਮਲਾ ਆ ਤੇ ਨਿੰਬੂ ਦਾ ਪਲਾਂਟ ਲਾਉਣਾ ਆ। ਪਹਿਲਾਂ ਤਾਂ ਇਹ ਸੋਚ ਰਹੇ ਸੀਗੇ ਵੀ ਕਿਤੇ ਗਾਰਡਨ ਦੇ ਵਿੱਚ ਲਾਈਏ, ਵੀ ਜਗ੍ਹਾ ਕਾਫੀ ਲੈਂਦਾ ਆ, ਇਹ ਗਰੋ ਬੈਗ ਦੇ ਵਿੱਚ ਲੱਗਿਆ ਹੋਇਆ ਤੇ ਜ਼ਿਆਦਾ ਵੱਧ ਨਹੀਂ ਰਿਹਾ ਗਾ। ਤੇ ਫਿਰ ਕਹਿੰਦੇ ਚਲੋ ਆ ਗਮਲਾ ਵੀ ਵੱਡਾ ਆ, ਵੀ ਕਿ ਕਾਫੀ ਵੀ ਹੋ ਹੀ ਜਾਊਗਾ ਇਹਦੇ ਵਿੱਚ। ਤੇ ਬਾਹਰ ਗਾਰਡਨ ਦੇ ਵਿੱਚ ਵੀ ਜਗ੍ਹਾ ਨਹੀਂ, ਕਿਉਂਕਿ ਹੁਣ ਜਿਹੜੇ ਪਲਾਂਟਸ ਆ ਉਹ ਵੱਡੇ ਵੱਡੇ ਹੋ ਰਹੇ ਆ, ਫਿਰ ਉਹਨਾਂ ਨੂੰ ਫੈਲਣ ਵਾਸਤੇ ਵੀ ਜਗ੍ਹਾ ਜ਼ਿਆਦਾ ਚਾਹੀਦੀ ਹੈ ਨਾ। ਤੇ ਤਾਂ ਕਰਕੇ ਫਿਰ ਇਹ ਲਾ ਰਹੇ ਸੀਗੇ ਹੁਣ ਗਮਲੇ ਦੇ ਵਿੱਚ, ਗਰੋ ਬੈਗ ਚੋਂ ਕੱਢ ਕੇ ਵੀ ਗਮਲੇ ਦੇ ਵਿੱਚ ਲਾ ਦਿੰਦੇ ਆ ਤੇ ਵੀ ਵਧੀਆ ਹੋ ਜੂ। ਲਓ ਜੀ, ਹੁਣ ਟਾਈਮ ਹੋ ਗਿਆ ਸੀ ਸਵੇਰ ਦੇ 8 ਵੱਜ ਗਏ ਆ, ਦਿਨ ਹੋ ਗਿਆ ਆ ਮੰਗਲਵਾਰ ਦਾ। ਤੇ ਬਸ ਅੱਜ ਮੈਂ ਹੁਣ ਕਿਚਨ ਦੇ ਕੰਮ ਕਾਜ ਸਵੇਰੇ ਉੱਠ ਕੇ ਕੁਛ ਕਰ ਲਏ, ਕੁਛ ਤਬੀਅਤ ਠੀਕ ਹੈ ਅੱਗੇ ਨਾਲੋਂ। ਤੇ ਕੱਲ੍ਹ ਸ਼ਾਮੀ ਜਿਹੜੀ ਮੇਰੀ ਤਬੀਅਤ ਕਾਫੀ ਖਰਾਬ ਹੋ ਗਈ ਸੀਗੀ, ਕਿਉਂਕਿ ਇੱਕ ਤਾਂ ਮੇਰੀ 5-6 ਦਿਨਾਂ ਤੋਂ ਜਾੜ ਦੁਖ ਰਹੀ ਆ, ਬਸ ਥੋੜ੍ਹੀ ਥੋੜ੍ਹੀ ਦੁਖ ਰਹੀ ਸੀ, ਜਿਹਦੇ ਨਾਲ ਥੋੜ੍ਹਾ ਥੋੜ੍ਹਾ ਹੈਡੇਕ ਵੀ ਰਹਿੰਦਾ ਸੀ, ਪਰ ਮੈਂ ਇਗਨੋਰ ਕੀਤਾ, ਕੋਈ ਦਵਾਈ ਵਗੈਰਾ ਨਹੀਂ ਲਈ। ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਹੈ, ਵੈਸੇ ਵੀ ਜਾੜ ਦੀ ਦਵਾਈ ਜਿਹੜੀ ਹੁੰਦੀ ਆ ਬਹੁਤ ਗਰਮ ਹੁੰਦੀ ਆ, ਤੇ ਇਸ ਕਰਕੇ ਆਪਾਂ ਡਾਕਟਰ ਨੂੰ ਵੀ ਦਿਖਾਉਣ ਨਹੀਂ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ, ਜੀਅ ਨਹੀਂ ਕਰਦਾ ਜਾਣ ਨੂੰ। ਡਾਕਟਰ ਦੇ ਭੀੜ ਬਹੁਤ ਹੁੰਦੀ ਹੈ, ਪਹਿਲਾਂ ਅਪੁਆਇੰਟਮੈਂਟ ਲੈਣੀ ਪੈਂਦੀ ਆ, ਫਿਰ ਟਾਈਮ ਮਿਲਦਾ ਆ। ਤੇ ਇਸ ਕਰਕੇ ਮੈਂ ਚਲੋ ਇਗਨੋਰ ਜੇ ਕਰਦੀ ਰਹੀ। ਤੇ ਕੱਲ੍ਹ ਫਿਰ ਮੇਰਾ ਪਤਾ ਨਹੀਂ ਮੈਂ ਠੰਡਾ ਪਾਣੀ ਪੀ ਲਿਆ, ਜਿਸ ਨਾਲ ਮੇਰੀ ਜਾੜ ਬਹੁਤ ਜ਼ਿਆਦਾ ਦੁਖਣ ਲੱਗ ਗਈ। ਤੇ ਫਿਰ ਸ਼ਾਮ ਨੂੰ ਟਿਊਸ਼ਨ ਪੜ੍ਹਾਉਣ ਤੋਂ ਬਾਅਦ ਮੈਨੂੰ ਐਸਿਡਿਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ, ਤੇ ਜਿਹਦੇ ਨਾਲ ਮੇਰੀ ਤਬੀਅਤ ਕਾਫੀ ਖਰਾਬ ਹੋ ਗਈ, ਸਿਰ ਦੁਖਣ ਲੱਗ ਗਿਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਮੈਂ ਚਲੋ ਕੋਲਡ ਡਰਿੰਕ ਪੀਤਾ, ਮੈਂ ਕਿਹਾ ਚਲੋ ਇਹਦੇ ਨਾਲ ਹੋ ਸਕਦਾ ਵੀ ਥੋੜ੍ਹਾ ਠੀਕ ਹੋ ਜੇ, ਕਿਉਂਕਿ ਇੱਕ ਵਾਰੀ ਮੇਰੇ ਜਦੋਂ ਗੈਸ ਬਣ ਜਾਂਦੀ ਆ, ਸਿਰ ਨੂੰ ਚੜ੍ਹ ਜਾਂਦੀ ਆ, ਉਸ ਤੋਂ ਬਾਅਦ ਮੈਂ ਕੋਈ ਵੀ ਦਵਾਈ ਲੈ ਲਾਂ, ਮੈਂ ਠੀਕ ਨਹੀਂ ਹੁੰਦੀ ਗੀ। ਇਹ ਮਤਲਬ ਕਈ ਵਾਰ ਮੈਨੂੰ ਪ੍ਰੋਬਲਮ ਹੋ ਜਾਂਦੀ ਆ। ਤੇ ਫਿਰ ਕੋਲਡ ਡਰਿੰਕ ਨਾਲ ਮਤਲਬ ਥੋੜ੍ਹਾ ਜਿਹਾ ਰਿਲੈਕਸ ਹੋਇਆ ਹੈ ਨਾ, ਪਰ ਫਿਰ ਵੀ ਇੰਨਾ ਫਰਕ ਨਹੀਂ ਪਿਆ। ਫਿਰ ਉਸ ਤੋਂ ਬਾਅਦ ਮਤਲਬ ਕਾਫੀ ਟਾਈਮ ਬਾਅਦ ਜਿਵੇਂ ਵੋਮਿਟਿੰਗ ਵਗੈਰਾ ਆਈਆਂ, ਫਿਰ ਜਾ ਕੇ ਥੋੜ੍ਹਾ ਰਿਲੈਕਸ ਹੋਈ। ਅਤੇ ਬਸ ਸ਼ਾਮ ਦੇ ਫੁਲਕੇ ਵਗੈਰਾ ਜਿਹੜੇ ਉਹ ਮੰਮੀ ਨੇ ਬਣਾਏ। ਕੁਛ ਕੰਮ ਕਾਜ ਮੈਂ ਕਰ ਹੀ ਦਿੱਤਾ ਸੀ ਪਹਿਲਾਂ ਹੀ, ਅਤੇ ਮੈਨੂੰ ਲੱਗ ਰਿਹਾ ਸੀਗਾ, ਮੈਂ ਕਿਹਾ ਮੇਰੀ ਅੱਜ ਤਬੀਅਤ ਠੀਕ ਨਹੀਂ ਹੋਊ, ਖਰਾਬ ਹੋ ਜੂਗੀ ਬਹੁਤ ਜ਼ਿਆਦਾ। ਅਤੇ ਇਸ ਕਰਕੇ ਫਿਰ ਮੈਂ ਹੁਣ ਵੀ ਮੈਂ ਬਸ ਕੁਛ ਕੰਮ ਕਾਜ ਜਿਹੜੇ ਮੇਨ ਮੇਨ ਸੀਗੇ, ਅੱਜ ਸਾਫ਼ ਸਫਾਈ ਨਹੀਂ ਕੀਤੀ ਗੀ, ਮੇਨ ਮੇਨ ਕੰਮ ਕਾਜ ਕਰਕੇ ਅਤੇ ਹੁਣ ਮੈਂ ਥੋੜ੍ਹਾ ਟਾਈਮ ਹਵਾ ਲੈ ਰਹੀ ਸੀ, ਰੈਸਟ ਕਰ ਰਹੀ ਸੀ। ਮੰਮੀ ਕਹਿੰਦੇ ਇੱਕੋ ਦਮ ਵੀ ਨਾ ਲੱਗ ਜੀ, ਫਿਰ ਕਿਤੇ ਜ਼ਿਆਦਾ ਨਾ ਹੋ ਜੇ। ਅਤੇ ਮੈਂ ਕਿਹਾ ਚਲੋ ਜੀ, ਥੋੜ੍ਹਾ ਜਿਹਾ ਵਲੋਗ ਅੱਜ ਛੋਟਾ ਜਿਹਾ ਵਲੋਗ ਹੀ ਤੁਹਾਡੇ ਵਾਸਤੇ ਬਣ ਪਾਇਆ, ਜਿਹੋ ਜਿਹਾ ਬਣਿਆ ਸਵੀਕਾਰ ਕਰਿਓ ਜੀ। ਅਤੇ ਅੱਜ ਵਾਲੇ ਵਲੋਗ ਦਾ ਆਪਾਂ ਐਂਡ ਕਰ ਰਹੇ ਹਾਂ ਅਤੇ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। ਰੱਬ ਤੰਦਰੁਸਤੀ ਦੇਵੇ, ਨੈਕਸਟ ਵਲੋਗ ਦੇ ਵਿੱਚ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।